ਹੈਲੋ ਫਰੈਂਡਸ, ਅੱਜ ਆਪਾਂ ਗੋਗਾ ਨੌਮੀ ਦਾ ਮੱਥਾ ਟੇਕਣ ਜਾ ਰਹੇ ਸੀ। ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ। ਇਸ ਲਈ ਆਪਾਂ ਨੂੰ ਮੱਥਾ ਟੇਕਣ ਲਈ ਚਾਹੀਦਾ ਹੈ। ਆਪਾਂ ਸਭ ਤੋਂ ਪਹਿਲਾਂ ਸੱਤ ਸੱਪ ਬਣਾਵਾਂਗੇ, ਜੋ ਆਪਾਂ ਆਟੇ ਦੇ ਬਣਾਵਾਂਗੇ। ਤਿੰਨ ਵੱਡੇ ਅਤੇ ਚਾਰ ਛੋਟੇ ਸੱਪ ਬਣਾਵਾਂਗੇ। ਨਾਲ ਹੀ ਆਪਾਂ ਸੱਪ ਦੇ ਆਂਡੇ ਬਣਾਵਾਂਗੇ, ਜੋ ਕਿ ਆਟੇ ਨਾਲ ਹੀ ਬਣਾਉਣੇ ਹਨ, ਅਤੇ ਨਾਲ ਥੋੜ੍ਹੀਆਂ ਜਿਹੀਆਂ ਸੇਵੀਆਂ ਵੱਟ ਲਵਾਂਗੇ ਕੱਚੇ ਆਟੇ ਦੀਆਂ, ਅਤੇ ਇਸ ਦੇ ਉੱਤੇ ਆਪਾਂ ਤਵੇ ਦੀ ਕਾਲਸ ਅਤੇ ਹਲਦੀ ਲਾ ਦੇਵਾਂਗੇ। ਨਾਲ ਹੀ ਆਪਾਂ ਲੱਸੀ ਤਿਆਰ ਕਰਾਂਗੇ ਜੀ। ਕੱਚੀ ਲੱਸੀ ਹੁੰਦੀ ਹੈ। ਕੱਚੀ ਲੱਸੀ ਦੇ ਵਿੱਚ ਗੁੜ, ਦੁੱਧ ਅਤੇ ਪਾਣੀ ਪਾ ਲਵਾਂਗੇ ਅਤੇ ਕੱਚੀ ਲੱਸੀ ਤਿਆਰ ਹੋ ਗਈ। ਜਿਸ ਨੂੰ ਪਿੰਡ ਵਾਲਿਆਂ ਨੂੰ ਇਹ ਇਸ ਦਾ ਜ਼ਰੂਰ ਮੱਥਾ ਟੇਕਣ ਬਾਰੇ ਜ਼ਰੂਰ ਪਤਾ ਹੋਊਗਾ, ਪਲੀਜ਼ ਕਮੈਂਟ ਕਰਕੇ ਦੱਸਿਓ। ਨਾਲ ਆਪਾਂ ਨੂੰ ਸ਼ੱਕਰ ਚਾਹੀਦੀ ਹੈ, ਜੋ ਕਿ ਆਪਾਂ ਸ਼ੱਕਰ ਸੱਪ ਦਿਖਾਈ ਦੇਵੇ ਤਾਂ ਵੰਡ ਕੇ ਆਉਂਦੇ ਆ। ਆਪਾਂ ਆਪਣੇ ਮੰਦਰ ਦੇ ਵਿੱਚ ਪਹੁੰਚ ਚੁੱਕੇ। ਇਹ ਮੱਥਾ ਕਰੀਰ 'ਤੇ ਟੇਕਦਾ ਹੈ ਅਤੇ ਕਰੀਰ ਸਾਡੇ ਪਿੰਡ ਦੇ ਵਿੱਚ ਦੇ ਮੰਦਰ ਵਿੱਚ ਹੈ। ਅਤੇ ਜੋ ਆਪਾਂ ਸਭ ਕੁਝ ਸਮਾਨ ਤਿਆਰ ਕਰਿਆ ਸੀ, ਉਹ ਮੱਥਾ ਟੇਕਤਾ। ਲਓ ਜੀ, ਦੇਖੋ, ਇੱਥੇ ਬਹੁਤ ਸਾਰੇ ਲੋਕ ਮੱਥਾ ਟੇਕ ਕੇ ਗਏ ਹਨ ਅਤੇ ਅਸੀਂ ਵੀ ਮੱਥਾ ਟੇਕ ਦਿੱਤਾ ਹੈ। ਅਤੇ ਆਹ ਦੇਖੋ, ਮ ਇੱਥੇ ਬਹੁਤ ਇਹਦੇ ਬਾਅਦ ਮਿੱਟੀ ਕੱਢਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਅਤੇ ਅਸੀਂ ਮਿੱਟੀ ਕੱਢ ਰਹੇ ਹਾਂ। ਮਿੱਟੀ ਹਮੇਸ਼ਾ ਪਾਣੀ ਦੇ ਕੋਲ ਹੀ ਕੱਢੀ ਜਾਂਦੀ ਹੈ। ਅਤੇ ਲਓ ਜੀ, ਇਹ ਸੱਤ ਮੁੱਠੀਆਂ ਕੱਢਦੇ ਹੈ, ਅਸੀਂ ਕੱਢਦੀਆਂ। Thank you for the watch.